ਸਰ, ਕੀ ਕਹਿਣਾ ਚਾਹੁੰਦੇ ਜੀ, ਮੇਲਾ ਜਿਹੜਾ ਕਰਾਇਆ ਗਿਆ?
ਪੀਰ ਬਾਬਾ ਇਮਾਨ ਸ਼ਾਹ ਜੀ ਦਾ 32ਵਾਂ ਸਾਲਾਨਾ ਜੋੜ ਮੇਲਾ, ਜੋ ਕਿ ਬਹੁਤ ਧੂਮ-ਧਾਮ ਨਾਲ ਹੋਇਆ, NRI ਦੇ ਸਹਿਯੋਗ ਨਾਲ ਹੋਇਆ। ਜਿੱਦਾਂ ਸਚਿਨ ਅਰੋੜਾ, ਆਪਣੇ ਨਵ ਡੋਗਰਾ, ਗੌਰਵ ਸੱਭਰਵਾਲ, ਰਾਹੁਲ ਸੱਭਰਵਾਲ, ਨਵਜੋਤ ਮਹਿਤਾ, ਬਾਬਾ ਜੀਤਾ ਜੀ, ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਨਾਲ ਮਦਦ ਹੋ ਕੇ ਇਹਨੂੰ ਨੇਪਰੇ ਚਾੜ੍ਹਿਆ ਮੇਲੇ ਨੂੰ। ਤੇ ਬਸ ਇਹੀ ਹੈ ਕਿ ਬਹੁਤ ਵਧੀਆ ਹੈ।
ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ। ਪਹਿਲੀ ਤਰੀਕ ਬਾਰਿਸ਼ ਨਾਲ ਜਿਹੜਾ ਕੈਂਸਲ ਵੀ ਹੋ ਗਿਆ, ਕਿੱਦਾਂ ਦਾ?
ਹਾਂਜੀ, ਮੇਲਾ ਬਾਰਿਸ਼ ਕਰਕੇ ਕੈਂਸਲ ਹੋਇਆ ਸੀ, ਪਰ ਫਿਰ ਵੀ ਚਲੋ ਬਾਬਾ ਜੀ ਦੀ ਕਿਰਪਾ ਨਾਲ ਅੱਜ 5 ਜੁਲਾਈ ਦਾ ਮੇਲਾ ਸਫਲ ਹੋਇਆ ਸਾਡਾ।
ਕੀ ਕਹਿਣਾ ਸੰਗਤ ਨੂੰ?
ਸਮੂਹ ਸੰਗਤ ਦਾ ਧੰਨਵਾਦ ਕਰਨਾ ਚਾਹੁੰਦੇ ਆ ਜੀ ਸਮੂਹ ਸੰਗਤ ਦਾ।
ਸਚਿਨ ਕਿੱਥੇ ਹੈ? ਸਚਿਨ ਅਰੋੜਾ, ਦਵਿੰਦਰ ਚੀਮਾ, ਸਾਰੇ ਵੀਰ ਆ ਜਾਓ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਛੋਟੂ ਭਾਜੀ, ਸਾਹਮਣੇ ਦੇਖਿਓ ਭਾਜੀ, ਆਜੇ ਭਾਜੀ।
ਉਹ ਕਾਕੇ ਲੀਡ ਦੇ। ਲਓ ਜੀ, ਉਦਘਾਟਨ ਦੀ ਜ਼ਰੂਰੀ ਰਸਮ ਅਦਾ ਹੋ ਰਹੀ ਹੈ। ਸਰਦਾਰ ਬਹਾਦਰ ਸਰਦਾਰ ਦਲਜੀਤ ਸਿੰਘ ਜੀ ਨਡਾਲਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਪਲੀਜ਼। ਔਰ ਜਾਂਦੇ ਜਾਂਦੇ
ਆਉਣ ਵਾਸਤੇ, ਦੇਖਣ ਵਾਸਤੇ, ਇੰਜੋਏ ਕਰਨ ਵਾਸਤੇ ਆਈ ਹੋਈ ਸਾਰੀ ਸਾਧ ਸੰਗਤ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ। ਬਹੁਤ ਵਧੀਆ ਪ੍ਰਬੰਧ ਕੀਤੇ ਨੇ ਅਜੇ ਬਾਲੀ ਜੀ ਨੇ, ਬਾਬਾ ਜੀਤਾ ਜੀ ਨੇ, ਕਿਉਂਕਿ ਇਹ ਸਰਪ੍ਰਸਤ ਨੇ ਇਸ ਸਾਰੇ ਮੇਲੇ ਦੇ। ਹਰ ਸਾਲ ਬਹੁਤ ਵਧੀਆ ਉਪਰਾਲਾ ਵੀ ਕਰਦੇ ਨੇ, ਬੜੀ ਮਿਹਨਤ ਕਰਦੇ ਨੇ। ਅੱਛੇ ਅੱਛੇ ਜਿਹੜੇ ਸਿੰਗਰ ਨੇ ਪੰਜਾਬ ਦੇ, ਉਹ ਵੀ ਤੁਹਾਡੀ ਰੂਬਰੂ ਕਰਦੇ ਨੇ। ਤੇ ਇਹਨਾਂ ਵਾਸਤੇ ਜਿੱਥੇ ਤਾੜੀਆਂ ਤੇ ਜ਼ਰੂਰ ਬਣਦੀਆਂ ਨੇ, ਇਹਨਾਂ ਵਾਸਤੇ ਵਧਾਈ ਵੀ ਬਣਦੀ ਹੈ, ਕਿਉਂਕਿ ਪਿਛਲੀ ਜਿਹੜੀ ਡੇਟ ਹੈ ਉਹ ਬਾਰਿਸ਼ ਦੀ ਵਜ੍ਹਾ ਕਰਕੇ ਮੁਲਤਵੀ ਕਰਨੀ ਪੈ ਗਈ, ਆਪਾਂ ਨੂੰ ਅੱਗੇ ਲੈ ਕੇ ਆਉਣਾ ਪੈ ਗਿਆ ਮੇਲਾ। ਪਰ ਫਿਰ ਵੀ ਤੁਹਾਡਾ ਜਿਹੜਾ ਸੰਗਤ ਦਾ ਇਕੱਠ, ਇਹਨਾਂ ਦੀ ਮਿਹਨਤ ਦਾ ਸਦਕਾ, ਬਾਬਾ ਜੀ ਦੇ ਅਸ਼ੀਰਵਾਦ ਔਰ ਪਿਆਰ ਦਾ ਸਦਕਾ ਉਦਾਂ ਹੀ ਹੈ ਜਿਵੇਂ ਪਹਿਲਾਂ ਹੁੰਦਾ ਹੈ। ਬਹੁਤ ਵਧੀਆ ਸਿੰਗਰਾਂ ਨੇ ਇੱਥੇ ਹਾਜ਼ਰੀ ਲਵਾਉਣੀ ਹੈ। ਸਿੱਧੂ ਸਾਹਿਬ ਸਟੇਜ ਦੀ ਸਾਰੀ ਕਾਰਗੁਜ਼ਾਰੀ ਸਾਂਭ ਰਹੇ ਨੇ, ਸਾਰੇ ਹੀ ਦਰਜਾ ਬਦਰਜਾ ਗੋਰਾ MC ਜੀ ਨੇ ਇੱਥੇ, ਬਾਬਾ ਦੀਪੂ ਜੀ ਆਏ ਹੋਏ ਨੇ, ਸਾਰੇ ਬਹੁਤ ਅੱਛੇ ਪਤਵੰਤੇ ਸੱਜਣ ਜਿਹੜੇ ਇਸ ਭੁਲੱਥ ਸ਼ਹਿਰ ਦੇ ਨਾਲ ਰਿਲੇਟਡ ਨੇ, ਵਧੀਆ ਵਧੀਆ ਆਪਦੇ ਆਪਦੇ ਡੈਜ਼ੀਗਨੇਸ਼ਨਾਂ ਦੇ ਨਾਲ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ, ਉਹ ਇਸ ਮੇਲੇ ਦੇ ਵਿੱਚ ਹਾਜ਼ਰੀ ਵੀ ਲਵਾਉਂਦੇ ਨੇ, ਆਪਦਾ ਯੋਗਦਾਨ ਵੀ ਪਾਉਂਦੇ ਨੇ। ਕਿਉਂਕਿ ਪੰਜਾਬ ਸਾਰੀ ਆਪਾਂ ਸਾਰੇ ਜਾਣਦੇ ਹਾਂ ਮੇਲਿਆਂ ਦੀ ਧਰਤੀ ਹੈ, ਪੀਰਾਂ ਪੈਗੰਬਰਾਂ ਫਕੀਰਾਂ ਦੀ ਧਰਤੀ ਹੈ। ਉਹਨਾਂ ਦੇ ਵਿੱਚੋਂ ਇੱਕ ਪੀਰ ਬਾਬਾ ਇਮਾਨ ਸ਼ਾਹ ਜੀ, ਜਿਨ੍ਹਾਂ ਦਾ 32ਵਾਂ ਮੇਲਾ ਹੈ, 32 ਸਾਲ ਹੋ ਗਏ ਨੇ ਤੁਹਾਨੂੰ ਇੱਥੇ ਹਾਜ਼ਰੀ ਲਵਾਉਂਦੇ ਨੂੰ। ਇੱਦਾਂ ਹੀ ਪੰਜਾਬ ਦੇ ਵਿੱਚ ਵੱਡੇ ਵੱਡੇ ਮੇਲੇ ਲੱਗਦੇ ਨੇ, ਲੇਕਿਨ ਮੇਲੇ ਕਰਾਉਣੇ ਸੌਖੇ ਨਹੀਂ ਹੁੰਦੇ।
ਬਹੁਤ ਵੱਡੀ ਐਨਰਜੀ ਚਾਹੀਦੀ ਹੈ, ਬਹੁਤ ਪੈਸਾ ਚਾਹੀਦਾ ਹੈ, ਤੁਹਾਡਾ ਲੋਕਾਂ ਦਾ ਪਿਆਰ ਚਾਹੀਦਾ ਹੈ। ਬਹੁਤ ਵੱਡੇ ਸਿੰਗਰ ਸੱਦ ਲਓ, ਬਹੁਤ ਪੈਸਾ ਲਾ ਲਓ, ਜੇ ਤੁਹਾਡਾ ਪਿਆਰ ਹੀ ਨਾ ਮਿਲਿਆ, ਤੁਸੀਂ ਇੱਥੇ ਆਏ ਹੀ ਨਾ, ਮੇਲਾ ਦੇਖਿਆ ਹੀ ਨਾ, ਤਾਂ ਫਿਰ ਕਰਾਉਣ ਵਾਲੇ ਪ੍ਰਬੰਧਕਾਂ ਦੇ ਵੀ ਪੱਲੇ ਕੁਝ ਨਹੀਂ ਰਹਿੰਦਾ। ਪਰ ਤੁਸੀਂ ਹਰ ਸਾਲ ਬਹੁਤ ਪਿਆਰ ਦਿੰਦੇ ਹੋ, ਤੁਸੀਂ ਵੀ ਬਹੁਤ ਵਧਾਈ ਦੇ ਪਾਤਰ ਹੋ। ਬਹੁਤ ਜ਼ਿਆਦਾ ਗਰਮੀ ਹੈ ਬਾਹਰ, ਇੱਕ ਮਿੰਟ ਵੀ ਬੈਠਣਾ ਮੁਸ਼ਕਿਲ ਹੈ, ਲੇਕਿਨ ਤੁਸੀਂ ਇੰਨੀ ਤਾਦਾਦ, ਸਾਡੀਆਂ ਭੈਣਾਂ ਹਰ ਸਾਲ ਇੱਥੇ ਵੱਡੀ ਗਿਣਤੀ 'ਚ ਆਪਦੀ ਹਾਜ਼ਰੀ ਲਵਾਉਂਦੀਆਂ ਨੇ, ਇਹ ਵੀ ਬਹੁਤ ਵਧਾਈ ਦੇ ਪਾਤਰ ਨੇ। ਤੇ ਮੈਂ ਤਾਂ ਅਜੇ ਨਾਲ ਬਹੁਤ ਪਿਆਰ ਹੈ ਸਾਡਾ ਲੰਮੇ ਸਮੇਂ ਤੋਂ ਬਾਬਾ ਜੀਤਾ ਜੀ ਦੇ ਨਾਲ, ਅਸੀਂ ਵੀ ਹਰ ਸਾਲ ਇਸ ਮੇਲੇ ਦੇ ਉੱਤੇ ਆਉਂਦੇ ਹਾਂ। ਤੁਹਾਡਾ ਸਾਰੀ ਕਮੇਟੀ ਦਾ, ਅਜੇ ਜੀ ਦਾ, ਬਾਬਾ ਜੀਤਾ ਜੀ ਦਾ, ਗੋਰਾ ਜੀ ਦਾ, ਦੀਪੂ ਜੀ ਦਾ, ਸਤਪਾਲ ਸਿੱਧੂ ਜੀ ਦਾ, ਨਵ ਡੋਗਰਾ ਜੀ ਦਾ, ਸਾਰਿਆਂ ਦਾ ਦਰਜਾ ਬੇਦਰਜਾ ਜਿੰਨੇ ਵੀ ਇਸ ਕਮੇਟੀ ਦੇ ਮੈਂਬਰ ਨੇ, ਜਿੱਦਾਂ ਵੀ ਯੋਗਦਾਨ ਪਾਉਂਦੇ ਨੇ ਆਪਣਾ ਤਿਲਫੁੱਲ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਲਾ ਹੋਰ ਇਸ ਇਲਾਕੇ ਦੀ ਸ਼ਾਨ ਬਣ ਕੇ ਉੱਭਰੇ ਔਰ ਤੁਹਾਨੂੰ ਲੋਕਾਂ ਨੂੰ ਵਧੀਆ ਵਧੀਆ ਪੰਜਾਬ ਦੇ ਸਿੰਗਰਾਂ ਦੇ ਨਾਲ, ਸੱਭਿਆਚਾਰ ਦੇ ਨਾਲ ਜੋੜ ਕੇ ਰੱਖੇ। ਮੈਂ ਆਪਦੇ ਵੱਲੋਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਮੇਲੇ ਵਾਸਤੇ ਸ਼ੁਭ ਕਾਮਨਾਵਾਂ ਅਜੇ ਜੀ ਨੂੰ, ਬਾਬਾ ਜੀਤਾ ਜੀ ਨੂੰ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਨਾ ਬੰਦਾ ਬੰਦੇ ਦਾ ਵਿਗਾੜ ਕੁਝ ਸਕਦਾ, ਉਹੀ ਜਾਣਦਾ ਐਂਡ ਦੇ ਆਗਾਜ਼ ਨੂੰ। ਵੇ ਜਿਹਦੇ ਵਿੱਚ ਐ ਸਵਾਰ ਸਾਰੀ ਦੁਨੀਆ, ਉਹ ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ। ਆ ਜਾਓ। ਉਹ ਮੇਰੇ ਕਿਤੇ ਤਾਂ ਗਲਤ ਤੂੰ ਵੀ ਹੋਵੇਂਗਾ, ਨਾ ਇੱਕ ਹੱਥ ਨਾਲ ਵੱਜਦੀਆਂ ਤਾੜੀਆਂ,
ਨਾ ਇੱਕ ਹੱਥ ਨਾਲ ਵੱਜਦੀਆਂ ਤਾੜੀਆਂ, ਨਾ ਇੱਕ ਹੱਥ ਨਾਲ ਵੱਜਦੀਆਂ ਤਾੜੀਆਂ।
ਉਹ ਪੁੱਤ ਹੁੰਦਿਆਂ ਵੀ ਭੇਤ ਜਿਹਨੂੰ ਦਿਲਾਂ ਦੇ, ਉਹੀ ਕਰਦੇ ਅਖੀਰ ਹੁੰਦੇ ਮਾੜੀਆਂ,
ਉਹੀ ਕਰਦੇ ਅਖੀਰ ਹੁੰਦੇ ਮਾੜੀਆਂ, ਉਹੀ ਕਰਦੇ ਅਖੀਰ ਹੁੰਦੇ ਮਾੜੀਆਂ।
ਨਾ ਬੰਦਾ ਬੰਦੇ ਦਾ ਵਿਗਾੜ ਕੁਝ ਸਕਦਾ, ਨਾ ਬੰਦਾ ਬੰਦੇ ਦਾ ਵਿਗਾੜ ਕੁਝ ਸਕਦਾ, ਉਹੀ ਜਾਣਦਾ ਐ ਐਂਡ ਦੇ ਆਗਾਜ਼ ਨੂੰ, ਜਿਹਦੇ ਵਿੱਚ ਐ ਸਵਾਰ ਸਾਰੀ ਦੁਨੀਆ, ਉਹ ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ, ਜਿਹਦੇ ਵਿੱਚ ਐ ਸਵਾਰ ਸਾਰੀ ਦੁਨੀਆ, ਉਹ ਬਾਬਾ। ਹਰਸਿਮਰਨ ਸਿੰਘ ਜੀ ਘੁੰਮਣ, ਹਲਕਾ ਇੰਚਾਰਜ ਭੁਲੱਥ, ਤਸ਼ਰੀਫ ਫਰਮਾ ਐ। ਬਾਬਾ ਜੀ ਆ ਜਾਓ, ਬੂਟਾ ਸਿੰਘ ਜੀ ਆ ਜਾਓ ਤੁਸੀਂ ਵੀ, ਦਲਜੀਤ ਭਾਜੀ ਪਲੀਜ਼ ਆਓ ਸਰ, ਹੈਪੀ ਆ ਜਾਓ ਪਲੀਜ਼, ਆਓ ਸਰ ਆਓ ਪਲੀਜ਼। ਔਰ ਨਿਰਮਲ ਸਿੰਘ ਜੀ ਗੁਰਾਇਆ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਪੀਰ ਬਾਬਾ ਇਮਾਨ ਸ਼ਾਹ ਜੀ ਦੇ ਅੱਜ 32ਵੇਂ ਮੇਲੇ ਤੇ ਅੱਜ ਸਾਰੀ ਸੰਗਤ ਇੱਥੇ ਇਕੱਠੀ ਹੋਈ ਹੈ। ਜਿੰਨੀਆਂ ਵੀ ਤੁਹਾਡੀਆਂ ਮੁਰਾਦਾਂ ਆ ਉਹ ਪੂਰੀਆਂ ਹੋਣ ਤੇ ਨਾਲ ਪ੍ਰਬੰਧਕਾਂ ਨੂੰ, ਅਜੇ ਬਾਲੀ ਜੀ, ਬਾਬਾ ਜੀਤਾ ਜੀ, ਉਹਨਾਂ ਨੂੰ, ਬਾਕੀ ਸਾਰੇ ਪ੍ਰਬੰਧਕਾਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਜਿਹੜਾ ਇਹ 32ਵਾਂ ਜਿਹੜਾ ਮੇਲਾ ਕਰਵਾ ਰਹੇ ਆ। ਤੇ ਮੈਂ ਅੱਗੇ ਵੀ ਗੱਲ ਦੱਸਣਾ ਚਾਹੁੰਦਾ, ਮੈਂ ਆਪ, ਮੇਰੀ ਉਮਰ ਬਾਲੀ ਜੀ 35 ਸਾਲ ਆ ਤੇ 32 ਸਾਲ ਤੁਹਾਨੂੰ ਇਹ ਕਰਾਉਂਦਿਆਂ ਨੂੰ ਹੋ ਗਏ। ਇਹ ਬੜੀ ਵੱਡੀ ਗੱਲ ਆ ਕਿ ਇਹ ਜੀ ਜਿਹੜਾ ਹੈ, ਇਹ ਲੈਗੇਸੀ ਤੁਸੀਂ ਚੱਲਦੇ ਆ ਰਹੇ, 10-12 ਸਾਲ ਬਾਲੀ ਸਾਹਿਬ ਨੂੰ ਹੋ ਗਏ। ਸੋ ਜਿਸ ਧਰਤੀ ਤੇ ਆਪਾਂ ਨੂੰ ਇਹ ਆਪ ਆਪ ਮਹਿਸੂਸ ਕਰਨ ਦੀ ਲੋੜ ਆ, ਮੈਂ ਪਿੱਛੇ ਵੀ ਉੱਥੇ ਪਿੰਡ ਧਾਲੀਵਾਲ ਬੇਟ ਹੋ ਕੇ ਆਇਆ, ਉੱਥੇ ਵੀ ਪੀਰ ਬਾਬਾ ਮੁਹੱਬਤ ਸ਼ਾਹ ਜੀ ਦਾ ਸੀਗਾ ਮੇਲਾ ਤੇ ਮੈਂ ਉੱਥੇ ਵੀ ਗੱਲ ਕਰਕੇ ਆਇਆ। ਮੈਂ ਕਿਤੇ ਬਜ਼ੁਰਗ ਜਿਹੜੇ ਕਹਿੰਦੇ ਸੁਣੇ ਸੀਗੇ, ਉਹ ਬਿਲਕੁਲ ਗੱਲ ਬਿਲਕੁਲ ਸਟੀਕ ਆ ਸਾਡੇ ਤੇ ਬਹਿੰਦੀ। ਸਾਡੇ ਪੰਜਾਬ ਬਾਰੇ ਗੱਲ ਕੀਤੀ ਸੀਗੀ ਕਿ ਪੰਜ ਦਰਿਆਵਾਂ ਦਾ ਜਿਹੜਾ ਪੰਜਾਬ ਆ, ਹਰ ਇੱਕ ਦਰਿਆ ਦੀ ਇੱਕ ਮਹੱਤਵਤਾ ਆ। ਜਿੱਦਾਂ ਸਤਲੁਜ ਨੂੰ ਕਹਿ ਦਿੰਦੇ ਆ ਕਿ ਇਹ ਸ਼ਹੀਦਾਂ ਦਾ ਦਰਿਆ ਆ, ਸਤਲੁਜ ਜਿਹੜਾ ਵਗਦਾ। ਬਿਆਸ ਜਿਹੜਾ ਆ ਇਹ ਪੀਰਾਂ ਦਾ ਦਰਿਆ ਆ, ਬਿਲਕੁਲ ਆ ਬਿਆਸ ਆਪਣੇ ਨਾਲੋਂ ਵਗ ਕੇ ਜਾਂਦਾ। ਤੇ ਜਿਹੜਾ ਰਾਵੀ ਏ ਉਹ ਕਹਿੰਦੇ ਉਹ ਅਮੀਰਾਂ ਦਾ ਆ, ਤੇ ਜਿਹੜਾ ਜਿਹਲਮ ਏ ਉਹ ਕਹਿੰਦੇ ਧਾੜਵੀਆਂ ਦਾ, ਤੇ ਜਿਹੜਾ ਚਨਾਬ ਏ ਉਹ ਆਸ਼ਕਾਂ ਦਾ। ਤੁਸੀਂ ਇਹ ਦੇਖੋ, ਇਹ ਪੰਜ ਦਰਿਆ ਜਿਹੜੇ ਆ, ਪੰਜਾਂ ਦਰਿਆਵਾਂ ਚੋਂ ਸਭ ਤੋਂ ਚੰਗੀ ਥਾਂ ਕਿਹੜੀ ਹੋ ਸਕਦੀ ਏ? ਇੱਕ ਪਾਸੇ ਸ਼ਹੀਦ ਸਾਡੇ ਸਤਲੁਜ ਤੇ ਇੱਕ ਪਾਸੇ ਬਿਆਸ, ਜਿਹੜੇ ਸਾਡੇ ਪੀਰਾਂ ਦਾ ਆਸ਼ੀਰਵਾਦ ਹੈ ਸਾਡੀ ਧਰਤੀ ਨੂੰ। ਬਸ ਇੱਕ ਗੱਲ ਇਹ ਆ ਕਿ ਕਿਤੇ ਵੀ ਜਾਣਾ ਬਾਹਰ, ਕਿਸੇ ਨੂੰ ਵੀ ਮਿਲਾਂ, ਸਾਰੇ ਕਹਿੰਦੇ ਆ, ਜਿਨ੍ਹਾਂ ਨੂੰ 20 20 25 25 30 30 ਸਾਲ ਹੋ ਗਏ ਬਾਹਰ ਰਹਿੰਦੇ ਆ, ਜਰਮਨ, ਇੰਗਲੈਂਡ, ਜਿੰਨਿਆਂ ਨੂੰ ਮਿਲਦਾ ਸਾਰੇ ਕਹਿੰਦੇ ਆਉਣ ਵਾਲਾ ਸਮਾਂ ਜਿਹੜਾ ਆ ਦੋ ਦੇਸ਼ਾਂ ਦਾ, ਇੱਕ ਦੁਬਈ, ਇੱਕ ਇੰਡੀਆ, ਆਪਣਾ ਪੰਜਾਬ ਦਾ। ਪਰ ਇੱਕ ਗੱਲ ਇਹ ਆ, ਜਿਹਦੀ ਚੜ੍ਹਤ ਹੁੰਦੀ ਏ ਨਜ਼ਰ ਵੀ ਉਹਨੂੰ ਲੱਗਦੀ, ਢਹਿੰਦੀ ਕਲਾ ਵਾਲੇ ਨੂੰ ਨਹੀਂ ਨਜ਼ਰ ਲੱਗਦੀ, ਚੜ੍ਹਦੀ ਕਲਾ ਵਾਲੇ ਨੂੰ ਲੱਗ ਜਾਂਦੀ ਨਜ਼ਰ। ਤੇ ਪੰਜਾਬ ਨੂੰ ਵੀ ਜਿਹੜੀ ਏ ਨਜ਼ਰ ਪਹਿਲਾਂ ਵੀ ਲੱਗ ਹਟੀ, ਜਿਹੜਾ 84 ਵਾਲਾ ਵੇਲਾ ਦੇਖਿਆ, ਪਰ ਅਸ਼ੀਰਵਾਦ ਨਾਲ ਗੁਰਾਂ ਪੀਰਾਂ ਨੇ ਜਿਹੜਾ ਆਸ਼ੀਰਵਾਦ ਸੀ ਉਹ ਵੀ ਸਮਾਂ ਜਿਹੜਾ ਹੰਢਾ ਲਿਆ, ਫਿਰ ਖੜਾ ਹੋ ਗਿਆ ਪੰਜਾਬ। ਫਿਰ ਦੁਬਾਰਾ ਨਜ਼ਰ ਲੱਗੀ ਨਸ਼ੇ ਦੀ, ਚਿੱਟੇ ਦੀ, ਤੇ ਉਹਦਾ ਅਸਰ ਜਿਹੜਾ ਭੁਲੱਥ ਤੇ ਵੀ ਦੇਖਿਆ ਗਿਆ। ਸੋ ਮੇਰੀ ਇਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਿ ਬਈ ਆਪਣੇ ਬੱਚੇ ਬਚਾ ਲਿਓ, ਆਪਣੇ ਪਰਿਵਾਰ ਬਚਾ ਲਿਓ, ਆਪਣਾ ਪਿੰਡ ਬਚਾ ਲਿਓ, ਆਪਣਾ ਮੁਹੱਲਾ ਬਚਾ ਲਿਓ। ਇਹ ਬਚਣਾ ਪਤਾ ਕਿੱਦਾਂ ਜੀ? ਜਦੋਂ ਤੁਸੀਂ ਦੂਜੇ ਦੇ ਬੱਚੇ ਦੀ ਆਪ ਜਿਹੜੀ ਨਿਗਰਾਨੀ ਕਿਸੇ ਦੇ ਬੱਚੇ ਦੀ ਕਰੋਗੇ ਤਾਂ ਪ੍ਰਮਾਤਮਾ ਮਿਹਰ ਕਰੂਗਾ, ਤੁਹਾਡੇ ਬੱਚੇ ਦੀ ਵੀ ਨਿਗਰਾਨੀ ਕੋਈ ਅੱਖ ਕਰੂਗੀ। ਆਪਾਂ ਕਈ ਵਾਰੀ ਇਹ ਸੋਚ ਲੈਂਦੇ ਆ ਕਿ ਫਲਾਣੇ ਦਾ ਮੁੰਡਾ ਨਸ਼ੇ ਕਰਦਾ, ਉਹਦੇ ਨਾਲ ਫਲਾਣੇ ਦਾ ਮੁੰਡਾ ਜਿਹੜਾ ਆ ਪੜ੍ਹਨ 'ਚ ਹੁਸ਼ਿਆਰ ਬੜਾ, ਅੱਜ ਕੱਲ੍ਹ ਉਹਨੂੰ ਮਿਲਦਾ ਵਰਤਦਾ ਜ਼ਿਆਦਾ। ਤੇ ਜੇ ਆਪਾਂ ਉਹ ਸੁਨੇਹਾ ਉਹਨਾਂ ਦੇ ਪਰਿਵਾਰ ਤੱਕ ਬੜੀ ਇੱਜ਼ਤ ਦੇ ਨਾਲ ਲਾ ਦਈਏ, ਤਾਂ ਬਈ ਤੁਸੀਂ ਆਪਣਾ ਫਰਜ਼ ਪੂਰਾ ਕਰਤਾ। ਤੇ ਜਿਹੜਾ ਪ੍ਰਸ਼ਾਸਨ ਹੈ, ਪਹਿਲੀ ਵਾਰ ਇਦਾਂ ਹੋ ਰਿਹਾ, ਸਰਕਾਰ ਪਹਿਲੀ ਹੈ ਜੀ, ਨਹੀਂ ਤਾਂ ਗੱਲਾਂ ਸਾਰੇ ਹੀ ਕਰਦੇ ਰਹੇ ਆ। ਆ ਤੁਸੀਂ ਹੁਣ ਦੇਖਿਆ, ਪਹਿਲੀ ਵਾਰੀ ਫੜ ਕੇ ਅੰਦਰ ਕੀਤਾ ਕਿ ਨਹੀਂ ਕੀਤਾ? ਕਾਂਗਰਸ ਨੇ ਤਾਂ ਨਹੀਂ ਕਰਤਾ ਸੀ। ਅਕਾਲੀ ਦਲ ਦਾ ਲੀਡਰ, ਜਿਹਦਾ ਨਾਮ ਹਰ ਬੱਚੇ ਬੱਚੇ ਨੂੰ ਪਤਾ ਕਿ ਬਈ ਉਹਦਾ ਨਾਮ ਨਸ਼ੇ ਦੇ ਸਮਗਲਰਾਂ ਨਾਲ ਜੁੜਦਾ, ਜੇ ਉਹਨੂੰ ਕਿਸੇ ਨੇ ਫੜ ਕੇ ਅੰਦਰ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਤੇ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ 'ਚ ਜਾ ਕੇ ਆਪ ਕਹਿੰਦੀ ਕਿ ਆਹ ਨੰਬਰ ਫੜੋ, ਇਹਦੇ ਉੱਤੇ ਸ਼ਿਕਾਇਤ ਕਰੋ। ਸ਼ਿਕਾਇਤ ਕਰਕੇ ਤੁਸੀਂ ਭੁੱਲ ਜਾਓ ਜੀ, ਤੁਹਾਨੂੰ ਦੁਬਾਰਾ ਉਹਦੇ ਤੇ ਨਿਗਾਹ ਮਾਰਨ ਦੀ ਲੋੜ ਨਹੀਂ, ਕਿਉਂਕਿ ਉਹਦਾ ਜਿਹੜਾ ਨਾਮ ਆ ਗਿਆ, ਉਹਦੀ ਪੜਤਾਲ ਕਰਕੇ ਉੱਤੇ ਕਾਰਵਾਈ ਕਰ ਦੇਣੀ। ਹੁਣ ਉਹ ਕਾਰਵਾਈ ਕੀਤੀ ਦਾ ਅਸਰ ਜਿਹੜਾ ਮੈਂ ਅੱਗੇ ਵੀ ਗੱਲ ਕਰਦਾ ਤੁਹਾਡੇ ਤੇ ਆ ਜੀ। ਨਸ਼ਾ ਕਿਸੇ ਬਿਕਰਮ ਮਜੀਠੀਏ ਦੇ ਮੁੰਡੇ ਨੂੰ ਨਹੀਂ ਲੱਗਾ, ਨਸ਼ਾ ਬੱਚਿਆਂ ਨੂੰ ਆਪਣਿਆਂ ਨੂੰ ਲੱਗਾ। ਤੇ ਜੇ ਨੁਕਸਾਨ ਹੋਣਾ, ਨੁਕਸਾਨ ਵੀ ਸਾਡਾ ਹੋਣਾ ਜੇ ਮੁਹਿੰਮ ਕਾਮਯਾਬ ਨਾ ਹੋਈ। ਸੋ ਜੇ ਨੁਕਸਾਨ ਤੁਹਾਡਾ ਆ ਤਾਂ ਫਰਜ਼ ਵੀ ਜਿਹੜਾ ਆਪਣਾ ਬਰਾਬਰ ਬਣਦਾ, ਇਕੱਲਾ ਸਰਕਾਰ ਦਾ ਨਹੀਂ, ਸਰਕਾਰ ਸਾਥ ਦੇ ਰਹੀ ਹੈ। ਤੇ ਅੱਜ ਮੈਂ ਆਪ ਵੀ ਇੱਥੇ ਅਰਦਾਸ ਕਰਦਾ ਦਰਬਾਰ ਤੇ ਕਿ ਬਈ ਇਹ ਸਾਰਿਆਂ ਤੇ ਜਿੰਨੇ ਜੀ ਆਏ ਆ, ਇਹ ਇੱਥੋਂ ਜਿਹੜਾ ਇੱਕ ਚਾਨਣ ਲੈ ਕੇ ਜਾਣ, ਇੱਕ ਦੀਵਾ ਉਹ ਲੈ ਕੇ ਉਹ ਹਰ ਥਾਂ ਰੋਸ਼ਨੀ ਇਹ ਕਰੇ ਕਿ ਪੰਜਾਬ ਚੜ੍ਹਦੀ ਕਲਾ 'ਚ ਰਵੇ, ਸੁਨੇਹਾ ਸਾਰਿਆਂ ਤੱਕ ਪਹੁੰਚੇ, ਸਾਰਿਆਂ ਦੇ ਬੱਚੇ ਬਚਣ ਤੇ ਤਰੱਕੀਆਂ ਲਹੋਣ, ਨਾਮ ਜਿਹੜਾ ਆ ਭੁਲੱਥ ਦਾ ਉਹ ਚਮਕੇ, ਨਾ ਕਿ ਕਿਸੇ ਬੰਦੇ ਦਾ, ਭੁਲੱਥ ਦਾ। ਮੈਂ ਅੱਗੇ ਗੱਲ ਕਰਦਾ, ਮੈਨੂੰ ਬੜੇ ਲੀਡਰ ਮਿਲਦੇ, ਕਹਿੰਦੇ ਲੁਧਿਆਣੇ ਜਦੋਂ ਕੰਪੇਨਿੰਗ ਕਰਦੇ ਨਾ ਜੀ, ਮੈਨੂੰ ਉਹ ਨਾਮ ਲਿਖਣ ਲੱਗੇ ਹਰਸਿਮਰਨ ਸਿੰਘ ਘੁੰਮਣ, ਤੇ ਕਹਿੰਦੇ ਜੀ ਕਿੱਥੋਂ? ਭੁਲੱਥ। ਉਹਨਾਂ ਨੂੰ ਸਪੈਲਿੰਗ ਦਾ ਲਿਖਣਾ ਨਾ ਆਵੇ, ਨਾਲ ਮੈਨੂੰ ਪੁੱਛੀ ਜਾਣ ਭੁਲੱਥ ਹੈ ਕਿੱਥੇ ਆ। ਤੁਹਾਡੇ ਨਾਲ ਹੀ ਮੇਰੇ ਖਿਆਲ ਮਣੀ ਸਾਈਂ ਜੀ ਆ ਉਥੋਂ ਵਾਰਡ 65 ਤੋਂ, ਤੇ ਉਹ ਗੱਲ ਕਰਦੇ, ਉਹ ਪੁੱਛਣ ਭੁਲੱਥ ਹੈ ਕਿੱਥੇ ਆ। ਵੇਖੋ ਕਿੱਡੀ ਮਾੜੀ ਕਿਸਮਤ ਕਹਿ ਲਾਂ ਕਿ ਕਿੰਨੇ ਬੰਦੇ ਜਿਹੜੇ ਆ ਭੁਲੱਥ ਦਾ ਦਿੱਤਾ ਖਾਂਦੇ ਆ, ਤੁਹਾਡੇ ਆਸ਼ੀਰਵਾਦ ਨਾਲ ਆਪਣੇ ਬੱਚੇ ਪਾਲ ਲਏ ਤੇ ਭੁਲੱਥ ਦਾ ਨਾਮ ਹੀ ਨਹੀਂ ਪਤਾ। ਸੋ ਇਹ ਵੀ ਨਾਲ ਅਰਦਾਸ ਕਰਿਓ। ਇੱਕ ਮੇਰੀ ਜ਼ਰੂਰ ਤੁਹਾਨੂੰ ਬੇਨਤੀ, ਮੇਰੀ ਅਜਮਾਈ ਹੋਈ ਗੱਲ ਆ ਜੀ, ਜਿਹੜਾ ਦਰਬਾਰ ਤੇ ਆ ਕੇ ਸਰਬੱਤ ਦਾ ਭਲਾ ਮੰਗ ਕੇ ਆਪਣੀ ਮੰਗ ਰੱਖੇ, ਉਹਦੀ ਮੰਗ ਪੂਰੀ ਹੋ ਜਾਂਦੀ, ਤੇ ਜਿਹੜਾ ਕਿਸੇ ਦਾ ਬੁਰਾ ਮੰਗੇ ਤੇ ਆਪਣਾ ਭਲਾ ਮੰਗੇ, ਉਹਦਾ ਨਹੀਂ ਭਲਾ ਹੋ ਸਕਦਾ। ਸੋ ਜਦੋਂ ਵੀ ਕਦੀ ਅਰਦਾਸ ਕਰਨੀ, ਅਰਦਾਸ ਸਰਬੱਤ ਦਾ ਭਲਾ ਮੰਗ ਕੇ, ਦੂਜਿਆਂ ਦਾ ਭਲਾ ਮੰਗ ਕੇ ਫਿਰ ਆਪਣੀ ਅਰਦਾਸ ਰੱਖੋ, ਕਬੂਲ ਹੋਊਗੀ, ਰੱਬ ਸੁਣੂਗਾ। ਬਹੁਤ ਬਹੁਤ ਧੰਨਵਾਦ।
ਦਿੱਲੀ, ਬੰਬੇ ਕਿੱਥੇ ਵੀ ਭੇਜਦੇ ਤੇ ਬੰਦਾ ਇਹੀ ਸੋਚੀ ਜਾਂਦਾ ਵੀ ਕੀ ਭੇਜਣਾ ਤੇ ਲੋਕ ਕੀ ਕਹਿਣਗੇ। ਇੱਕ ਡਰ, ਜੇਕਰ ਮੁੰਡਾ ਵਿਆਹੁਣ ਲੱਗੇ ਆ, ਜੇਕਰ ਨਾਨਕਾ ਸੋ ਗਿਆ, ਉਹ ਨੀਂਦ ਆਈ ਕਹਿਰ ਦੀ, ਇਹ ਸੁੱਤਾ ਕਿਉਂ ਨਹੀਂ ਜਾਗਦਾ? ਉਹ ਕਾਲੀ ਕਮਲੀ ਵਾਲਿਆ, ਤੇਰੀਆਂ ਪਲ ਪਲ ਲੋੜਾਂ, ਓਏ ਆ ਜਾ ਆ ਜਾ ਬਜ਼ੁਰਗਾ, ਓ ਚਿੱਟੀ ਪੱਗ ਵਾਲਿਆ ਸਾਈਂ ਓਏ।
ਠੀਕ ਠਾਕ ਜੀ? ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵੱਲੋਂ ਬਾਬਾ ਜੀ ਵੀ ਬੈਠੇ ਤੇ ਪਾਸ਼ੋ ਜੋ ਗਲਤੀ ਗਲਤੀ ਮਾਫ ਕਰਨੀ ਬਾਬਾ ਜੀ। ਸਾਰੇ ਖੁਸ਼ ਆ? ਕੀ ਹਾਲ ਚਾਲ ਦੋਸਤੋ? ਕਾਇਮ ਹੈ ਨਾ? ਦਾਦੇ ਉੱਥੋਂ ਹੀ ਸਰਪੈਂਡਰ ਹੈ। ਓਕੇ। ਉਹ ਗਲੀ ਤੇਰੇ ਵਿੱਚ ਘੇਰ ਲਿਆ ਸਰਪੰਚ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ, ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਰਪੰਚ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ, ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਰਪੰਚ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ।
ਗਾਲਾਂ ਨਾ ਕੱਢਿਆ ਕਰ ਚੰਗਾ।
ਜਿਹਦੀਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੀਆਂ ਇਸ਼ਾਰਿਆਂ ਤੇ ਜੱਗ ਨੱਚਦਾ। ਜਿਹਦੀਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੀਆਂ ਇਸ਼ਾਰਿਆਂ ਤੇ ਜੱਗ ਨੱਚਦਾ। ਆਸ਼ਿਕ ਜੀ, ਆਸ਼ਿਕ ਜੀ ਸਾਰੇ ਨੱਚਦੇ, ਮਹੀ ਵਾਲੇ ਰਾਂਝਾ ਜੀ ਸਾਰੇ ਨੱਚਦੇ। ਆਸ਼ਿਕ ਜੀ, ਆਸ਼ਿਕ ਜੀ ਸਾਰੇ ਨੱਚਦੇ, ਮਹੀ ਵਾਲੇ ਰਾਂਝਾ ਜੀ ਸਾਰੇ ਭਗਤ ਤੇ ਉਹਨੂੰ ਨੱਚਦਾ, ਮਈਆ ਦੀ ਭਗਤ ਤੇ ਉਹਨੂੰ ਨੱਚਦਾ, ਯਾਰ ਲਈ ਫੁੱਲਾਂ ਵਾਂਗੂ ਬੱਬ ਨੱਚਦਾ।
ਜਿਹਦੀਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਟ ਨੱਚਦਾ। ਜਿਹਦੀਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਟ ਨੱਚਦਾ। ਕੋਮਲੀ ਜਿੰਨੇ ਚਾਰ ਫੁੱਟ ਵਾਲ ਨੇ, ਸਿੰਘ ਉਹਦੇ ਨੱਚਦੇ ਖੰਡੇ ਦੀ ਧਾਰ ਤੇ। ਕੋਮਲੀ ਜਿੰਨੇ ਚਾਰ ਫੁੱਟ ਵਾਲ ਨੇ, ਸਿੰਘ ਉਹਦੇ ਨੱਚਦੇ ਖੰਡੇ ਦੀ ਧਾਰ ਤੇ। ਦੁਨੀਆ ਤਾਂ ਨੱਚਦੀ ਬਥੇਰੀ ਵੇਖੀ ਮੈਂ, ਦੁਨੀਆ ਤਾਂ ਨੱਚਦੀ ਬਥੇਰੀ ਵੇਖੀ ਮੈਂ, ਗੁਰੂ ਜੀ ਦਾ ਖਾਲਸਾ ਅਲੱਗ ਨੱਚਦਾ। ਜਿਹਦੀਆਂ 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 ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਟ ਨੱਚਦਾ। ਜਿਹਦੀਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਟ ਨੱਚਦਾ। ਤੂੰ ਐ ਕਰ ਭੈਣੇ, ਢੋਲ ਬੀਟ ਉਹ ਗਾਣੇ 'ਚ ਵੀ ਵੱਜੀ ਹੈ ਤੇ ਇਹਦੇ 'ਚ ਵੀ ਵੱਜੀ, ਤੂੰ ਮੇਰੇ ਗਾਣੇ ਤੇ ਨੱਚ ਲੈ, ਠੀਕ ਹੈ? ਥੋੜੀ ਬਹੁਤ ਝਿੜਕ ਵੀ ਜਰ ਲਿਆ ਕਰੋ, ਹੁੰਦੇ ਸਾਰਿਆਂ 'ਚ ਮਾੜੇ ਮੋਟੇ ਵੈਲ ਨੀ। ਸਾਂਭ ਸਾਂਭ ਜਿਵੇਂ ਹੁੰਦੇ ਰੱਖਦੇ ਟਰਾਲੀ, ਇੰਜ ਨਖਰੇ ਮਿਲਣ ਤੂੰ। ਥੋੜੀ ਬਹੁਤ ਝਿੜਕ ਵੀ ਜਰ ਲਿਆ ਕਰੋ, ਹੁੰਦੇ ਸਾਰਿਆਂ 'ਚ ਮਾੜੇ ਮੋਟੇ ਵੈਲ ਨੀ। ਸਾਂਭ ਸਾਂਭ ਜਿਵੇਂ ਹੁੰਦੇ ਰੱਖਦੇ ਟਰਾਲੀ, ਇੰਜ ਨਖਰੇ ਮਿਲਣ ਤੂੰ। ਸਾਂਭ ਸਾਂਭ ਜਿਵੇਂ ਹੁੰਦੇ ਰੱਖਦੇ ਟਰਾਲੀ, ਇੰਜ ਨਖਰੇ ਮਿਲਣ ਤੂੰ। Aman Rozy ਦਾ ਖਹਿੜਾ ਵਿਆਹ ਚ ਲਵਾ ਕੇ, Aman Rozy ਦਾ ਖਹਿੜਾ ਵਿਆਹ ਚ ਲਵਾ ਕੇ, ਤੋੜ ਸੰਦਲ ਦਊਂਗੀ ਨੱਚ ਨੱਚ ਪਾ। ਜਿਹੜੇ ਖੜੇ ਤੂੰ ਨਾ ਹੋਣੇ ਸ਼ੌਕ ਮੇਰੇ ਪੂਰੇ ਕਿਸੇ ਪਾਸੇ ਨੂੰ, ਜਿਹੜੇ ਖੜੇ ਤੂੰ ਨਾ ਹੋਣੇ ਸ਼ੌਕ ਮੇਰੇ ਪੂਰੇ ਕਿਸੇ ਪਾਸੇ ਨੂੰ।